ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਸ਼ਮੂਲੀਅਤ ਕੀਤੀ।
4 ਸਾਲਾਂ ਦੇ ਅੰਦਰ ਪੰਜਾਬ ਨੂੰ ਲੁੱਟਿਆ ਗਿਆ ਹੈ।
ਜਿਹੜੇ ਐਮਐਲਏ ਇਹ ਕਹਿੰਦੇ ਸੀ ਕਿ ਅਸੀਂ ਪੈਂਚਰ ਲਾਉਂਦੇ ਸੀ, ਜਿਹੜੇ ਐਮਐਲਏ ਇਹ ਕਹਿੰਦੇ ਸੀ ਕਿ ਭਾਈ ਮੈਂ ਤਾਂ ਮੋਬਾਈਲ ਰਿਪੇਅਰ ਕਰਦਾ, ਇਹ 1.5-1.5 ਕਰੋੜ ਦੀਆਂ ਗੱਡੀਆਂ ਕਿੱਦਾਂ ਆ ਗਈਆਂ ਇਹਨਾਂ ਦੇ ਥੱਲੇ?
ਅੱਜ ਸਾਡੇ ਪਾਰਟੀ ਦੇ ਅਧਿਅਕਸ਼ ਅਸ਼ਵਨੀ ਸ਼ਰਮਾ ਜੀ ਔਰ ਸਾਡੇ ਪ੍ਰਭਾਰੀ ਸਾਹਿਬ ਕਿੱਥੇ ਰਹਿ ਗਏ ਨੇ, ਡਾਕਟਰ ਨਰਿੰਦਰ ਸਿੰਘ ਜੀ, ਉਹਨਾਂ ਦੀ ਅਗਵਾਈ ਅੰਦਰ ਸਰਦਾਰ ਹਰਜੀਤ ਸਿੰਘ ਜੀ, ਜੋ ਤਰਨਤਾਰਨ ਤੋਂ ਸਾਡੇ ਬਾਈ ਇਲੈਕਸ਼ਨ ਦੇ ਕੈਂਡੀਡੇਟ ਨੇ, ਉਹਨਾਂ ਦਾ ਨੋਮੀਨੇਸ਼ਨ ਕਰਾਉਣ ਵਾਸਤੇ ਆਏ ਹਾਂ। ਪੰਜਾਬ ਇੱਕ ਬਦਲਾਵ ਚਾਹੁੰਦਾ ਹੈ। ਪੰਜਾਬ ਦੇ ਅੰਦਰ ਜੋ ਪਿਛਲੇ 4 ਸਾਲਾਂ ਦੇ ਅੰਦਰ ਪੰਜਾਬ ਨੂੰ ਲੁੱਟਿਆ ਗਿਆ ਹੈ, ਪੰਜਾਬ ਨੂੰ ਕੁੱਟਿਆ ਗਿਆ ਹੈ, ਪੰਜਾਬ ਨੂੰ ਅੱਜ ਇਸ ਹਾਲਾਤਾਂ ਤੇ ਲਿਆ ਕੇ ਖੜ੍ਹਾ ਕਰ ਦਿੱਤਾ ਹੈ ਕਿ ਪੰਜਾਬ ਦੇਸ਼ ਦਾ ਸਭ ਤੋਂ ਵੱਡਾ ਕਰਜ਼ੇ ਵਾਲਾ ਸੂਬਾ ਬਣ ਗਿਆ। ਹਰ ਰੋਜ਼ ਪੰਜਾਬ ਦੇ ਅੰਦਰ ਗੈਂਗਸਟਰਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਨਸ਼ਾ ਸਕੂਲਾਂ ਤੱਕ ਪਹੁੰਚਾ ਦਿੱਤਾ ਗਿਆ। ਪੰਜਾਬ ਨੂੰ ਉਸ ਸਥਾਨ ਤੇ ਲਿਆ ਦਿੱਤਾ ਗਿਆ ਹੈ ਜਿੱਥੋਂ ਨੂੰ ਵਾਪਸ ਖੂਬਸੂਰਤ ਪੰਜਾਬ ਬਣਾਉਣ 'ਚ ਬਹੁਤ ਸਮਾਂ ਲੱਗੂ। ਜੋ ਇੱਥੋਂ ਦੀ ਮੌਜੂਦਾ ਸਰਕਾਰ ਆ, ਉਹਨੇ ਦਿੱਲੀ 'ਚ ਵੀ ਇਹੀ ਸਭ ਕੁਝ ਕੀਤਾ ਹੈ। ਇਸੇ ਤਰੀਕੇ 10 ਸਾਲਾਂ 'ਚ ਦਿੱਲੀ ਨੂੰ ਬਿਲਕੁਲ ਬਰਬਾਦ ਕਰਕੇ, ਦਿੱਲੀ ਨੂੰ ਉਜਾੜ ਕੇ ਤੇ ਹੁਣ ਪੰਜਾਬ ਵੱਲ ਨੂੰ ਕੂਚ ਕੀਤੇ ਹੋਏ। ਇਸ ਕਰਕੇ ਪੰਜਾਬ ਚਾਹੁੰਦਾ ਹੈ ਕਿ ਜਿਸ ਤਰੀਕੇ ਬਾਕੀ ਦੇਸ਼ ਆਬਾਦ ਹੋ ਰਿਹਾ, ਤੁਸੀਂ ਦੇਖੋ ਭਾਜਪਾ ਦੀ ਜਿੱਥੇ ਜਿੱਥੇ ਸਰਕਾਰ ਆ, ਉੱਥੇ ਖੁਸ਼ਹਾਲੀ ਤੇ ਆਬਾਦੀ ਆ, ਔਰ ਉੱਥੋਂ ਦੇ ਲੋਕ ਦੋ ਦੋ, ਤਿੰਨ ਤਿੰਨ, ਚਾਰ ਚਾਰ ਵਾਰਾਂ ਰਿਪੀਟ ਕਰਕੇ ਸਰਕਾਰ ਬਣਾਉਂਦੇ ਨੇ। ਕਿਉਂ ਕਰ ਕਿ ਉੱਥੋਂ ਦੇ ਲੋਕਾਂ ਦੇ ਸੂਬਿਆਂ ਨੂੰ, ਉੱਥੋਂ ਦੇ ਲੋਕਾਂ ਦੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਉਣ 'ਚ ਪਾਰਟੀ ਨੇ ਕੰਮ ਕੀਤਾ ਹੈ। ਇਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਸੋਚ ਦੇ ਨਾਲ ਇਹ ਪੰਜਾਬ ਵੀ ਵਾਪਸ ਤਰੱਕੀ ਦੀਆਂ ਲੀਹਾਂ ਤੇ ਚੜ੍ਹ ਸਕੇ, ਪੰਜਾਬ ਇਸ ਨਸ਼ਾ ਮੁਕਤ ਹੋ ਸਕੇ, ਪੰਜਾਬ ਗੈਂਗਸਟਰ ਮੁਕਤ ਹੋ ਸਕੇ। ਪੰਜਾਬ ਦੇ ਅੰਦਰ ਕਿਸ ਤਰੀਕੇ ਨੌਜਵਾਨ ਮੁੰਡਿਆਂ ਦੇ ਇਨਕਾਊਂਟਰ ਕੀਤੇ ਜਾ ਰਹੇ ਨੇ, ਕਿਸ ਤਰੀਕੇ ਉਹਨਾਂ ਨੂੰ ਇਸ ਜੰਜਾਲ 'ਚ ਧੱਕਿਆ ਜਾ ਰਿਹਾ ਹੈ। ਪੰਜਾਬ ਪੁਲਿਸ ਨੇ ਇੱਕ ਪੰਜਾਬ ਸਟੇਟ ਨੂੰ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਹੈ। ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਇਹ ਪੰਜਾਬ ਦੇ ਲੋਕ ਹਤਾਸ਼ ਨੇ, ਪੰਜਾਬ ਦੇ ਲੋਕ ਪਰੇਸ਼ਾਨ ਨੇ, ਪੰਜਾਬ ਦੇ ਲੋਕ ਇਸ ਵੇਲੇ ਤਰਾਹੀ ਤਰਾਹੀ 'ਚ ਜੀ ਰਹੇ ਨੇ। ਹੜ੍ਹਾਂ ਦੇ ਅੰਦਰ ਤੁਸੀਂ ਦੇਖਿਆ ਕਿਸ ਤਰ੍ਹਾਂ ਮੁੱਖ ਮੰਤਰੀ ਜਾ ਕੇ ਲੁੱਕ ਕੇ ਆਪਣੇ ਹਸਪਤਾਲ 'ਚ ਦਾਖਲ ਹੋ ਗਏ ਤੇ ਜਿਹੜੇ ਨੇਤਾ ਪਿਛਲੇ 4 ਸਾਲ ਤੋਂ ਲੁੱਟ ਰਹੇ ਸੀ, ਉਹ ਦਿੱਲੀ ਵਾਪਸ ਭੱਜ ਗਏ। ਇਸ ਕਰਕੇ ਸਰਦਾਰ ਹਰਜੀਤ ਸਿੰਘ ਜੀ ਦਾ ਖਾਲੀ ਇੱਕ ਕੈਂਡੀਡੇਟ ਦੇ ਰੂਪ 'ਚ ਨਹੀਂ, ਬਲਕਿ ਭਾਰਤੀ ਜਨਤਾ ਪਾਰਟੀ ਦੇ ਕੇਂਦਰ ਦੀ ਸਰਕਾਰ ਦੇ ਅੰਦਰ ਨੁਮਾਇੰਦੇ ਦੇ ਰੂਪ 'ਚ ਨੇ। ਜਦੋਂ ਇਹ ਜਿੱਤ ਕੇ ਜਾਣਗੇ ਤੇ ਇਸ ਇਲਾਕੇ ਦੇ ਅੰਦਰ ਪੰਜਾਬ ਦੀਆਂ ਸਕੀਮਾਂ ਨੂੰ ਸਿੱਧਾ ਲਿਆ ਸਕਣਗੇ। ਅੱਜ ਜੋ ਪੰਜਾਬ ਦੀ ਸਰਕਾਰ ਰੋਕ ਕੇ ਖੜ੍ਹੀ ਆ, ਇਸ ਪੰਜਾਬ ਦੇ ਲੋਕ ਇਸ ਉਮੀਦ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਸਾਥ ਦੇ ਰਹੇ ਨੇ। ਜਦੋਂ ਦੀ ਭਾਰਤੀ ਜਨਤਾ ਪਾਰਟੀ ਇਕੱਲਾ ਚੁਣਾਵ ਲੜਨਾ ਸ਼ੁਰੂ ਹੋਈ ਆ, ਕਦਮ ਦਰ ਕਦਮ ਅਸੀਂ ਅੱਗੇ ਵਧੇ ਆ। ਕਿਤੇ 12-1200 ਵੋਟਾਂ ਪਈਆਂ ਸੀ ਸਾਨੂੰ ਵਿਧਾਨ ਸਭਾ ਦੇ ਅੰਦਰ, ਲੋਕ ਸਭਾ ਦੇ ਅੰਦਰ ਅਸੀਂ 22%, 25% ਵੋਟ ਲੈ ਜਾਣ 'ਚ ਕਾਮਯਾਬ ਹੋਏ। ਔਰ ਐਤਕੀਂ ਸਾਨੂੰ ਯਕੀਨ ਆ ਕਿ ਜਿਸ ਤਰੀਕੇ ਤਰਨਤਾਰਨ ਦੇ ਲੋਕ ਸਾਥ ਦੇ ਰਹੇ ਨੇ, ਪੰਜਾਬ ਦੀ ਖੁਸ਼ਹਾਲੀ ਵਾਸਤੇ, ਤਰਨਤਾਰਨ ਦੀ ਖੁਸ਼ਹਾਲੀ ਵਾਸਤੇ, ਆਬਾਦ ਵਾਸਤੇ, ਇਹ ਜ਼ਰੂਰ ਸਾਡਾ
ਸੰਧੂ ਸਾਹਿਬ ਦਾ ਫਾਰਮ ਭਰਾਉਣ ਦੇ ਲਈ ਸਾਡੀ ਪਾਰਟੀ ਦੇ ਪੰਜਾਬ ਦੇ ਪ੍ਰਭਾਰੀ ਡਾਕਟਰ ਨਰਿੰਦਰ ਸਿੰਘ ਜੀ, ਪਾਰਟੀ ਦੇ ਦਿੱਲੀ ਦੇ ਮੰਤਰੀ, ਪੰਜਾਬ ਨਾਲ ਜਿਨ੍ਹਾਂ ਦੀ ਬਹੁਤ ਜ਼ਿਆਦਾ ਰਹਿਣ ਸਹਿਣ ਹੈਗਾ, ਪੰਜਾਬ ਦੇ ਨਾਲ ਰਿਸ਼ਤੇ ਨੇ। ਮੈਂ ਹੁਣ ਤਾਂ ਮੈਨੂੰ ਅੱਜ ਪਤਾ ਲੱਗਾ ਗੁਰਦਾਸਪੁਰ ਨਾਲ ਵੀ ਬੜਾ ਗਹਿਰਾ ਰਿਸ਼ਤਾ ਹੈ। ਸਿਰਸਾ ਸਾਹਿਬ ਦਾ ਵੀ ਮੈਂ ਧੰਨਵਾਦੀ ਹਾਂ ਕਿ ਇਸ ਮੌਕੇ ਹਰਜੀਤ ਸਿੰਘ ਸੰਧੂ ਜੀ ਦੇ ਫਾਰਮ ਭਰਾਉਣ ਲਈ ਉਹ ਆਏ। ਮੇਰਾ ਕੇਵਲ ਇਹ ਕਹਿਣਾ ਹੈ ਕਿ ਪੰਜਾਬ ਨੇ ਇਹਨਾਂ 4 ਸਾਲਾਂ ਦੇ ਅੰਦਰ ਨਾਰਾ ਲਾ ਕੇ ਆਏ ਸੀ ਸਿੱਖਿਆ ਕ੍ਰਾਂਤੀ ਦਾ, ਨਾਰਾ ਲਾ ਕੇ ਆਏ ਸੀ ਹੈਲਥ ਕ੍ਰਾਂਤੀ ਦਾ, ਮਿਲੀ ਕੀ ਹੈ? ਲੂਟ ਕ੍ਰਾਂਤੀ। ਉਹਦਾ ਕੱਲ ਜਿੰਦਾ ਜਾਗਦਾ ਉਦਾਹਰਣ ਜਿਹੜਾ ਮਿਲਿਆ। ਇਹ ਤਾਂ ਗੱਲਾਂ ਕਰਦੇ ਸੀ ਭ੍ਰਸ਼ਟਾਚਾਰ ਦੀ, ਤੁਸੀਂ ਬਿਲਕੁਲ ਠੀਕ ਸਵਾਲ ਪੁੱਛਿਆ। ਜਿਹੜੇ ਐਮਐਲਏ ਇਹ ਕਹਿੰਦੇ ਸੀ ਕਿ ਅਸੀਂ ਪੈਂਚਰ ਲਾਉਂਦੇ ਸੀ, ਜਿਹੜੇ ਐਮਐਲਏ ਇਹ ਕਹਿੰਦੇ ਸੀ ਕਿ ਭਾਈ ਮੈਂ ਤਾਂ ਮੋਬਾਈਲ ਰਿਪੇਅਰ ਕਰਦਾ ਸੀ, ਇਹ 1.5-1.5 ਕਰੋੜ ਦੀਆਂ ਗੱਡੀਆਂ ਕਿੱਦਾਂ ਆ ਗਈਆਂ ਇਹਨਾਂ ਦੇ ਥੱਲੇ? ਔਰ ਮੈਂ ਇਹ ਗੱਲ ਚੈਲੰਜ ਨਾਲ ਪਹਿਲਾਂ ਵੀ ਕਹੀ ਹੈ ਮਾਨ ਸਾਹਿਬ ਨੂੰ, ਮੈਂ ਦੋ ਵਾਰ ਦਾ ਵਿਧਾਇਕ ਹਾਂ, ਨਵੀਂ ਗੱਡੀ ਨਹੀਂ ਖਰੀਦ ਸਕਦਾ। ਕਿੰਨੀ ਤਨਖਾਹ ਹੈ ਇੱਕ ਐਮਐਲਏ ਦੀ? 83,300 ਰੁਪਇਆ। ਇਹ 1.5-1.5 ਕਰੋੜ ਦੀਆਂ ਗੱਡੀਆਂ ਕਿੱਦਾਂ ਆ ਗਈਆਂ ਪੈਂਚਰ ਲਾਉਣ ਵਾਲਿਆਂ ਕੋਲ, ਮੋਬਾਈਲ ਰਿਪੇਅਰ ਕਰਨ ਵਾਲਿਆਂ ਕੋਲ? ਇਹਦੇ ਤੋਂ ਨਹੀਂ ਪਤਾ ਲੱਗਦਾ?
ਇਹਦੀ ਜਾਂਚ ਹੋਣੀ ਚਾਹੀਦੀ।
ਇਹਦਾ ਮਤਲਬ ਇੱਥੇ ਕੇਵਲ ਔਰ ਕੇਵਲ ਇੱਕੋ ਹੀ ਕੰਮ ਹੋਇਆ, ਲੂਟ ਕ੍ਰਾਂਤੀ।
ਧੰਨਵਾਦ ਕਰਦਾ ਸਮੁੱਚੀ ਸੀਨੀਅਰ ਲੀਡਰਸ਼ਿਪ ਦਾ, ਉਚੇਚੇ ਤੌਰ ਤੇ ਪਹੁੰਚੇ ਦਾਸ ਨੂੰ ਆਸ਼ੀਰਵਾਦ ਕਰਨ ਵਾਸਤੇ ਸਿਰਸਾ ਸਾਹਿਬ ਜੀ ਦਾ, ਸਾਡੇ ਬਹੁਤ ਹੀ ਸਤਿਕਾਰਯੋਗ ਸੂਬਾ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਦਾ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਦੇਸ਼ ਦੇ ਸਹਿ ਪ੍ਰਭਾਰੀ ਜੰਮੂ ਤੋਂ ਮੌਜੂਦਾ ਵਿਧਾਇਕ ਸਰਦਾਰ ਨਰਿੰਦਰ ਸਿੰਘ ਰੈਣਾ ਜੀ ਦਾ ਤੇ ਸਮੁੱਚੀ ਸੀਨੀਅਰ ਲੀਡਰਸ਼ਿਪ ਕਿ ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਅਸੀਂ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਨਤਮਸਤਕ ਹੋ ਕੇ ਸਮੁੱਚੀ ਸੀਨੀਅਰ ਲੀਡਰਸ਼ਿਪ ਦੇ ਨਾਲ ਅੱਜ ਇੱਥੇ ਆ ਕੇ ਨਾਮਜ਼ਦਗੀ ਜਿਹੜੇ ਉਹ ਫਾਰਮ ਭਰੇ ਆ। ਤੇ ਜੋ ਪਿਛਲੇ ਸਮੇਂ ਦੇ ਵਿੱਚ ਤਰਨਤਾਰਨ ਵਿਧਾਨ ਸਭਾ ਦੇ ਵਾਸੀਆਂ ਨੇ ਭਾਰਤੀ ਜਨਤਾ ਪਾਰਟੀ ਨੂੰ ਪਿਆਰ ਦਿੱਤਾ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀਆਂ ਰੀਤੀਆਂ ਨੀਤੀਆਂ ਤੋਂ ਖੁਸ਼ ਹੋ ਕੇ ਪਿਛਲੇ ਸਮੇਂ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਸ਼ਮੂਲੀਅਤ ਕੀਤੀ, ਕਿਉਂਕਿ ਲੋਕ ਸਮਝ ਚੁੱਕੇ ਹੈ ਇਹ ਸਮੇਂ-ਸਮੇਂ ਦੀਆਂ ਪਾਰਟੀਆਂ ਸਿਰਫ ਤੇ ਸਿਰਫ ਖਾਸ ਕਰ ਗਰੀਬ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਇਹਨਾਂ ਲੋਕਾਂ ਨੇ ਖਿਲਵਾੜ ਕੀਤਾ ਹੈ।
ਇਹਨਾਂ ਤੋਂ ਲੋਕ ਜਿਹੜੇ ਉਹ ਪੂਰੇ ਤਰ੍ਹਾਂ ਅੱਕ ਚੁੱਕੇ ਨੇ। ਸੈਂਕੜਿਆਂ ਦੀ ਗਿਣਤੀ ਨੂੰ, ਸ਼ਮੂਲੀਅਤ ਨੂੰ ਦੇਖਦਿਆਂ ਹੋਇਆਂ ਕਿ ਲੋਕ ਤਰਨਤਾਰਨ ਵਿਧਾਨ ਸਭਾ ਦੇ ਮਨ ਬਣਾ ਚੁੱਕੇ ਨੇ ਕਿ ਇਸ ਵਾਰ ਤਰਨਤਾਰਨ ਜ਼ਿਮਨੀ ਇਲੈਕਸ਼ਨ ਦੇ ਵਿੱਚ ਸਾਡੇ ਮਾਨਯੋਗ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਹੱਕ ਦੇ ਵਿੱਚ ਫਤਵਾ ਦੇਣ ਨੂੰ ਤਿਆਰ ਬਰ ਤਿਆਰ ਨੇ।